ਪਤੀ ਪਤਨੀ ਜੋ ਕਿ ਪੋਸਟ ਗ੍ਰੈਜੂਏਟ ਨੇ ਤੇ ਇਹਨਾਂ ਦੇ ਵੱਲੋਂ ਇਹ ਕਾਰਟ ਇੱਥੇ ਚਲਾਈ ਜਾ ਰਹੀ ਹੈ। ਪੜ੍ਹੇ ਲਿਖੇ ਹਨ, ਪਰ ਪੜ੍ਹੇ ਲਿਖੇ ਹੋਣ ਦੀ ਕੋਈ ਸ਼ਰਮ ਨਹੀਂ ਕੀਤੀ, ਬਲਕਿ ਮਿਹਨਤ ਕਰਨੀ ਸ਼ੁਰੂ ਕੀਤੀ ਤੇ ਇਹ ਕਾਰਟ ਲਗਾ ਦਿੱਤੀ, ਜਿਸ ਦਾ ਨਾਂ ਰੱਖਿਆ ਪੋਸਟ ਗ੍ਰੈਜੂਏਟ ਫੂਡ ਕਾਰਟ ਵਾਲੇ। ਨੌਕਰੀ ਛੱਡ ਕੇ ਫਿਰ ਇਸ ਕੰਮ ਵੱਲ ਕਿਉਂ ਧਿਆਨ ਗਿਆ?
ਕੁਝ ਕਰਨਾ ਸੀਗਾ, ਕਿਉਂਕਿ ਅਗਰ ਜੋਬ ਕਰਦੇ ਸੀ, ਵੈਸੇ ਵੀ ਹਰ ਇੱਕ ਇਨਸਾਨ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਆ, ਅਤੇ ਇਸ ਕਰਕੇ ਅਸੀਂ ਇਹ ਕਨਸੈਪਟ ਸੋਚਿਆ ਅਤੇ ਅਸੀਂ ਫਿਰ ਇਹ ਸਟਾਰਟ ਕੀਤਾ। ਕਾਰਟ ਦਾ ਨਾਮ ਪੋਸਟ ਗ੍ਰੈਜੂਏਟ। ਇਹਦਾ ਰੀਜ਼ਨ ਹੀ ਇਹ ਵਾਲਾ ਹੈ ਜਿਹੜਾ ਤੁਸੀਂ ਕੁਐਸਚਨ ਪੁੱਟ ਕੀਤਾ ਹੁਣੇ ਕਿ ਲੋਕੀ ਪਰਹੇਜ਼ ਕਰਦੇ ਨੇ। ਅਸੀਂ ਨਾਮ ਕਨਸੈਪਟ ਤਾਂ ਹੀ ਇਹ ਰੱਖਿਆ ਹੈ ਕਿ ਸਾਡਾ ਨਾਮ ਪੜ੍ਹ ਕੇ ਲੋਕਾਂ ਨੂੰ ਲੱਗੇ ਕਿ ਜੇ ਇਹ ਪੋਸਟ ਗ੍ਰੈਜੂਏਟ ਕਰਕੇ ਇਹ ਕੰਮ ਕਰ ਸਕਦੇ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ।
ਧਰਮ ਪਤਨੀ ਜਿਨ੍ਹਾਂ ਦੇ ਵੱਲੋਂ ਨੌਕਰੀ ਵੀ ਕੀਤੀ ਗਈ, ਪਰ ਨੌਕਰੀ ਛੱਡ ਕੇ ਹੁਣ ਇੱਥੇ ਆਪਣੇ ਪਤੀ ਦੇ ਨਾਲ ਹੱਥ ਵਟਾਉਂਦੇ ਹਨ। ਤੇ ਪਤੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਪਤੀ ਅਜੇ ਵੀ ਨੌਕਰੀ ਕਰਦੇ ਹਨ, ਪਰ ਡਿਊਟੀ ਤੋਂ ਆਉਣ ਤੋਂ ਬਾਅਦ ਆਪਣੀ ਮਿਹਨਤ ਨਾਲ ਇਹ ਵੀ ਕੰਮ ਚਲਾ ਰਹੇ ਹਨ।
ਹਰ ਇੱਕ ਬੰਦਾ ਇੱਥੇ ਆ ਕੇ, ਚਾਹੇ ਉਹ ਬਹੁਤ ਅਮੀਰ ਹੈ ਜਾਂ ਚਾਹੇ ਬਹੁਤ ਗਰੀਬ, ਵੈਸੇ ਤਾਂ ਇਹ ਚੀਜ਼ ਅਸੀਂ ਲੋਕਾਂ ਨੇ ਬਣਾਈ ਅਮੀਰੀ ਗਰੀਬੀ, ਐਕਚੁਅਲ 'ਚ ਇੱਦਾਂ ਦਾ ਕੁਛ ਨਹੀਂ ਆ, ਬਟ ਮੈਂਟੈਲਿਟੀ ਦੇ ਅਕੋਰਡਿੰਗ ਅਗਰ ਦੇਖਿਆ ਜਾਏ ਤਾਂ ਹਾਂ, ਇੱਥੇ ਹਰ ਇੱਕ ਬੰਦਾ ਖਾ ਸਕਦਾ ਹੈ।
ਕਨਸੈਪਟ ਕਿਉਂ ਦਿਮਾਗ 'ਚ ਆਇਆ ਤੁਹਾਡੇ?
ਕਿਉਂਕਿ ਬਟਾਲਾ 'ਚ ਨਹੀਂ ਸੀਗਾ ਔਰ ਅਸੀਂ ਚਾਹੁੰਦੇ ਸੀਗੇ ਕਿ ਬਟਾਲਾ ਵਿੱਚ ਵੀ ਇਹ ਕਨਸੈਪਟ ਸਟਾਰਟ ਹੋਏ ਅਤੇ ਅਸੀਂ ਫਸਟ ਅਗਰ ਬਣਦੇ ਹਾਂ ਤਾਂ।
ਤੋਂ ਬਾਅਦ ਇੱਥੇ ਆ ਕੇ ਵੀ ਮਿਹਨਤ ਕਰਨੀ
ਕਰਨੀ ਪੈਂਦੀ ਸਰ। ਜ਼ਿੰਦਗੀ ਜਿੰਨੀ ਮਿਹਨਤ ਕਰਾਂਗੇ, ਉਨਾ ਇਨਸਾਨ ਰੱਬ ਦੇ ਵੀ ਨਜ਼ਦੀਕ ਹੁੰਦਾ, ਆਪਣੇ ਪਰਿਵਾਰ ਦੇ ਵੀ ਨਜ਼ਦੀਕ ਹੁੰਦਾ।
ਛੋਟੇ ਟੇਬਲ ਤੋਂ ਸਟਾਰਟ ਕੀਤਾ ਸੀ, ਅੱਜ ਅਸੀਂ ਇੱਥੇ ਆ ਗਏ ਹਾਂ ਔਰ ਹੋਪ ਸੋ ਕਿ ਅੱਗੇ ਵੀ ਹੋਰ ਵੀ ਵਧੀਆ ਹੋ ਜਾਏ।
ਸੋਚ ਦੋਨਾਂ ਦੇ ਵਿੱਚੋਂ ਪਹਿਲਾਂ ਕਿਹਦੀ ਸੀ ਇਸ ਕਨਸੈਪਟ ਨੂੰ ਲੈ ਕੇ?
ਮੀਨਸ ਜਦੋਂ ਦੇਖਿਆ ਸੀ ਅਸੀਂ ਔਰ ਥੋਟ ਦੋਵਾਂ ਦਾ ਇਕੱਠਾ ਹੀ ਆ ਗਿਆ ਸੀਗਾ ਕਿ ਇਹ ਚੀਜ਼ ਆਪਾਂ ਬਟਾਲੇ ਕਰ ਸਕਦੇ ਹਾਂ। ਸਾਨੂੰ ਵੀ ਮੀਨਸ ਅਸੀਂ ਇੱਥੇ ਆਏ ਹਾਂ ਨਾ, ਅਤੇ ਸਾਨੂੰ ਵੀ ਭਾਂਤ ਭਾਂਤ ਦੇ ਲੋਕ ਮਿ- ਮਿਲ ਕੇ ਸਾਨੂੰ ਵੀ ਮੀਨਸ ਬਹੁਤ ਐਕਸਪੀਰੀਅੰਸ ਹੋ ਰਿਹਾ ਲਾਈਫ ਦਾ।
ਕਿ ਉੱਠੋ ਘਰੋਂ, ਕੰਮ ਕਾਰ ਕਰੋ, ਕੋਈ ਕੰਮ ਛੋਟਾ ਜਾਂ ਵੱਡਾ ਨਹੀਂ ਆ। ਜਿਸ ਤਰ੍ਹਾਂ ਇਹ ਤੁਹਾਡਾ ਮੋਟਿਵ, ਜਿਸ ਤਰ੍ਹਾਂ ਅੱਜ ਆਪਾਂ ਸਮਾਜ ਦੇਖੀਏ, ਅੱਜ ਬਹੁਤ ਸਾਰੇ ਨੌਜਵਾਨ ਆਪਾਂ ਦੇਖ ਰਹੇ ਨਸ਼ਿਆਂ ਵੱਲ ਜਾ ਰਹੇ ਆ, ਕਿਉਂਕਿ ਜਦੋਂ ਇਨਸਾਨ ਵਿਹਲਾ ਹੁੰਦਾ ਵਾ, ਉਹਦਾ ਹਮੇਸ਼ਾ ਹੀ ਗਲਤ ਪਾਸੇ ਧਿਆਨ ਜਾਂਦਾ। ਜੇ ਕੋਈ ਕੰਮ ਕਾਰ ਕਰੇਗਾ, ਉਹਦਾ ਕੰਮ ਵੱਲ ਧਿਆਨ ਹੋਏਗਾ।
ਅਕਸਰ ਹੀ ਲੋਕ ਪੜ੍ਹ ਲਿਖ ਕੇ ਤੇ ਨੌਕਰੀਆਂ ਲੱਭਣ ਲੱਗ ਪੈਂਦੇ ਹਨ, ਪਰ ਜਦੋਂ ਨੌਕਰੀਆਂ ਨਹੀਂ ਮਿਲਦੀਆਂ ਤਾਂ ਮਿਹਨਤ ਕਰਨ ਤੋਂ ਵੀ ਗੁਰੇਜ਼ ਕਰਦੇ ਹਨ। ਦੂਸਰੇ ਪਾਸੇ ਜੇ ਤੁਹਾਨੂੰ ਮੈਂ ਤਸਵੀਰ ਦਿਖਾਵਾਂ ਬਟਾਲਾ ਦੇ ਨਹਿਰੂ ਗੇਟ ਦੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਤੀ ਪਤਨੀ ਜੋ ਕਿ ਪੋਸਟ ਗ੍ਰੈਜੂਏਟ ਨੇ ਤੇ ਇਹਨਾਂ ਦੇ ਵੱਲੋਂ ਇਹ ਕਾਰਟ ਇੱਥੇ ਚਲਾਈ ਜਾ ਰਹੀ ਹੈ। ਪੜ੍ਹੇ ਲਿਖੇ ਹਨ, ਪਰ ਪੜ੍ਹੇ ਲਿਖੇ ਹੋਣ ਦੀ ਕੋਈ ਸ਼ਰਮ ਨਹੀਂ ਕੀਤੀ, ਬਲਕਿ ਮਿਹਨਤ ਕਰਨੀ ਸ਼ੁਰੂ ਕੀਤੀ ਤੇ ਇਹ ਕਾਰਟ ਲਗਾ ਦਿੱਤੀ, ਜਿਸ ਦਾ ਨਾਂ ਰੱਖਿਆ ਪੋਸਟ ਗ੍ਰੈਜੂਏਟ ਫੂਡ ਕਾਰਟ ਵਾਲੇ। ਪਤੀ ਪਤਨੀ ਹਨ, ਦੋਨੋਂ ਹੀ ਮਿਹਨਤ ਕਰਦੇ ਹਨ। ਇਸ ਗੱਡੀ ਦੇ ਵਿੱਚ ਸਮਾਨ ਰੱਖ ਕੇ ਲਿਆਉਂਦੇ ਹਨ ਅਤੇ ਉਸ ਤੋਂ ਬਾਅਦ ਇੱਥੇ ਆਪਣੀ ਇਹ ਕਾਰਟ ਲਗਾਉਂਦੇ ਹਨ ਤੇ ਦੋਨੋਂ ਹੀ ਮਿਹਨਤ ਕਰਦੇ ਹਨ। ਧਰਮ ਪਤਨੀ ਜਿਨ੍ਹਾਂ ਦੇ ਵੱਲੋਂ ਨੌਕਰੀ ਵੀ ਕੀਤੀ ਗਈ, ਪਰ ਨੌਕਰੀ ਛੱਡ ਕੇ ਹੁਣ ਇੱਥੇ ਆਪਣੇ ਪਤੀ ਦੇ ਨਾਲ ਹੱਥ ਵਟਾਉਂਦੇ ਹਨ। ਤੇ ਪਤੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਪਤੀ ਅਜੇ ਵੀ ਨੌਕਰੀ ਕਰਦੇ ਹਨ, ਪਰ ਡਿਊਟੀ ਤੋਂ ਆਉਣ ਤੋਂ ਬਾਅਦ ਆਪਣੀ ਮਿਹਨਤ ਨਾਲ ਇਹ ਵੀ ਕੰਮ ਚਲਾ ਰਹੇ ਹਨ। ਤਾਂ ਕਈ ਲੋਕ ਐਸੇ ਹਨ ਜਿਹੜੇ ਪੜ੍ਹ ਲਿਖ ਜਾਂਦੇ ਹਨ, ਪਰ ਨੌਕਰੀ ਜਦੋਂ ਨਹੀਂ ਮਿਲਦੀ ਤਾਂ ਹਥਿਆਰ ਸੁੱਟ ਕੇ ਬੈਠ ਜਾਂਦੇ ਹਨ ਤੇ ਆਪਣਾ ਕੋਈ ਕੰਮ ਖੋਲ੍ਹਣ ਤੋਂ ਵੀ ਗੁਰੇਜ਼ ਕਰ ਜਾਂਦੇ ਹਨ, ਮਿਹਨਤ ਕਰਨ ਤੋਂ ਵੀ ਗੁਰੇਜ਼ ਕਰ ਜਾਂਦੇ ਹਨ। ਲੇਕਿਨ ਇਹ ਪਤੀ ਪਤਨੀ ਦੋਨੋਂ ਹੀ ਇੱਥੇ ਪੋਸਟ ਗ੍ਰੈਜੂਏਟ ਨਾਂ ਦੀ ਫੂਡ ਕਾਰਟ ਚਲਾ ਰਹੇ ਹਨ, ਜਿੱਥੇ ਇਹਨਾਂ ਨੇ ਇੱਕ ਰੇਟ ਰੱਖਿਆ ਹੋਇਆ, ਚਾਹੇ ਰਾਜਮਾ ਚਾਵਲ ਲੈ ਲਓ, ਕੜੀ ਚਾਵਲ ਲੈ ਲਓ ਜਾਂ ਫਿਰ ਹੋਰ ਸਮਾਨ ਲੈ ਲਓ, ਤੀਹ ਰੁਪਏ ਦੀ ਪਲੇਟ। ਅਗਰ ਤੁਸੀਂ ਤਿੰਨ ਸਬਜ਼ੀਆਂ, ਦੋ ਰੋਟੀ, ਚਾਵਲ ਲੈਂਦੇ ਹੋ ਤੇ ਸੱਠ ਰੁਪਏ ਦੀ ਪਲੇਟ। ਘਰ ਦਾ ਸਵਾਦ ਹੈ, ਘਰੋਂ ਸਮਾਨ ਬਣਾ ਕੇ ਲਿਆਉਂਦੇ ਹਨ ਤੇ ਇੱਥੇ ਵੇਚਦੇ ਹਨ। ਗੱਲਬਾਤ ਕਰ ਲਾਂਗੇ ਇਹਨਾਂ ਦੀ ਧਰਮ ਪਤਨੀ ਤੋਂ ਸ਼ੁਰੂ ਕਰਦੇ ਹਾਂ। ਭੈਣ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਜੈਪ੍ਰੀਤ ਕੌਰ ਹੈ।
ਜਪਨੀਤ ਜੀ, ਪੋਸਟ ਗ੍ਰੈਜੂਏਟ ਕੀਤੀ ਹੋਈ ਹੈ, ਨੌਕਰੀ ਤੁਸੀਂ ਪਹਿਲਾਂ ਕੀਤੀ ਸੀ, ਨੌਕਰੀ ਛੱਡ ਕੇ ਫਿਰ ਇਸ ਕੰਮ ਵੱਲ ਕਿਉਂ ਧਿਆਨ ਗਿਆ?
ਕੁਝ ਕਰਨਾ ਸੀਗਾ, ਕਿਉਂਕਿ ਅਗਰ ਜੋਬ ਕਰਦੇ ਸੀ, ਵੈਸੇ ਵੀ ਹਰ ਇੱਕ ਇਨਸਾਨ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਆ, ਅਤੇ ਇਸ ਕਰਕੇ ਅਸੀਂ ਇਹ ਕਨਸੈਪਟ ਸੋਚਿਆ ਅਤੇ ਅਸੀਂ ਫਿਰ ਇਹ ਸਟਾਰਟ ਕੀਤਾ।
ਅੱਜ ਕੱਲ੍ਹ ਨਾ ਦੇਖਿਆ ਜਾਵੇ ਤਾਂ ਲੋਕ ਪੜ੍ਹ ਲਿਖ ਜਾਂਦੇ ਨੇ ਤੇ ਜਦੋਂ ਪੜ੍ਹ ਲਿਖ ਜਾਂਦੇ ਆ ਤੇ ਉਹਨਾਂ ਨੂੰ ਨੌਕਰੀ ਨਾ ਨਾ ਮਿਲੇ ਤੇ ਉਹ ਹਥਿਆਰ ਸੁੱਟ ਕੇ ਬੈਠ ਜਾਂਦੇ ਨੇ, ਬਲਕਿ ਇਸ ਤਰੀਕੇ ਦਾ ਆਪਣਾ ਕੋਈ ਕੰਮ ਖੋਲ੍ਹਣ ਤੋਂ ਵੀ ਗੁਰੇਜ਼ ਕਰ ਜਾਂਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ, ਫਸਟ ਆਫ ਆਲ ਸਾਡਾ ਜਿਹੜਾ ਫੂਡ ਕਾਰਟ ਦਾ ਨਾਮ ਹੈ ਪੋਸਟ ਗ੍ਰੈਜੂਏਟ, ਇਹਦਾ ਰੀਜ਼ਨ ਹੀ ਇਹ ਵਾਲਾ ਹੈ ਜਿਹੜਾ ਤੁਸੀਂ ਕੁਐਸਚਨ ਪੁੱਟ ਕੀਤਾ ਹੁਣੇ ਕਿ ਲੋਕੀ ਪਰਹੇਜ਼ ਕਰਦੇ ਨੇ। ਅਸੀਂ ਨਾਮ ਕਨਸੈਪਟ ਤਾਂ ਹੀ ਇਹ ਰੱਖਿਆ ਹੈ ਕਿ ਸਾਡਾ ਨਾਮ ਪੜ੍ਹ ਕੇ ਲੋਕਾਂ ਨੂੰ ਲੱਗੇ ਕਿ ਜੇ ਇਹ ਪੋਸਟ ਗ੍ਰੈਜੂਏਟ ਕਰਕੇ ਇਹ ਕੰਮ ਕਰ ਸਕਦੇ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ।
ਰੇਟ ਵੀ ਤੁਸੀਂ ਬੜੇ ਜੈਨੂਅਨ ਰੱਖੇ ਹੋਏ, ਮੈਂ ਦੇਖਿਆ ਕਿ ਚਾਹੇ ਕੜੀ ਚੌਲ ਲੈ ਲਓ, ਰਾਜਮਾ ਚੌਲ ਲੈ ਲਓ, ਤੀਹ ਰੁਪਏ ਦੀ ਪਲੇਟ। ਅਗਰ ਤਿੰਨ ਸਬਜ਼ੀਆਂ, ਦੋ ਰੋਟੀਆਂ ਨਾਲ ਚਾਵਲ ਲੈਂਦੇ ਤਾਂ ਸੱਠ ਰੁਪਏ ਦੀ ਪਲੇਟ। ਇੰਨੇ ਸ- ਘੱਟ ਰੇਟ ਦੇ ਵਿੱਚ ਮਾਰਜਨ ਹੋ ਜਾਂਦਾ ਉਹਨਾਂ ਕੋਲ ਕਿ ਪਰਿਵਾਰ ਦਾ ਗੁਜ਼ਾਰਾ ਚੱਲ ਜੇ?
ਹਾਂਜੀ, ਹੋ ਜਾਂਦਾ ਆ, ਕਿਉਂਕਿ ਸਾਡਾ ਫੇ ਵਿਸ਼ਵਾਸ ਇਹ ਹੈ ਕਿ ਅਗਰ ਅਸੀਂ ਹਰ ਇੱਕ ਬੰਦਾ ਇੱਥੇ ਆ ਕੇ, ਚਾਹੇ ਉਹ ਬਹੁਤ ਅਮੀਰ ਹੈ ਜਾਂ ਚਾਹੇ ਬਹੁਤ ਗਰੀਬ, ਵੈਸੇ ਤਾਂ ਇਹ ਚੀਜ਼ ਅਸੀਂ ਲੋਕਾਂ ਨੇ ਬਣਾਈ ਅਮੀਰੀ ਗਰੀਬੀ, ਐਕਚੁਅਲ 'ਚ ਇੱਦਾਂ ਦਾ ਕੁਛ ਨਹੀਂ ਆ, ਬਟ ਮੈਂਟੈਲਿਟੀ ਦੇ ਅਕੋਰਡਿੰਗ ਅਗਰ ਦੇਖਿਆ ਜਾਏ ਤਾਂ ਹਾਂ, ਇੱਥੇ ਹਰ ਇੱਕ ਬੰਦਾ ਖਾ ਸਕਦਾ ਆ, ਈਜ਼ੀਲੀ ਖਾ ਸਕਦਾ ਆ।
ਪਰਿਵਾਰ ਦੇ ਵਿੱਚੋਂ ਕਦੀ ਕਿਸੇ ਨੇ ਕਿਹਾ ਨਹੀਂ ਕਿ ਇੰਨੇ ਪੜ੍ਹ ਲਿਖ ਕੇ ਤੇ ਤੁਸੀਂ ਇਹ ਕਾਰਟ ਚਲਾ ਰਹੇ ਹੋ?
ਨਹੀਂ ਜੀ, ਸਾਡੇ ਪਰਿਵਾਰ ਨੇ ਜਾਂ ਕਿਸੇ ਫਰੈਂਡ ਨੇ ਵੀ ਕਿਸੇ ਨੇ ਕੁਛ ਨਹੀਂ ਕਿਹਾ। ਸਾਰੇ ਬਹੁਤ ਸਾਨੂੰ ਮੀਨਸ ਹੌਸਲਾ ਦਿੰਦੇ ਨੇ ਕਿ ਬਹੁਤ ਵਧੀਆ ਕੰਮ ਕਰ ਰਹੇ ਹੋ।
ਤੇ ਇਹ ਸਮਾਨ ਫਿਰ ਅ, ਘਰ ਆਪ ਹੀ ਖੁਦ ਤਿਆਰ ਕਰਦੇ?
ਹਾਂਜੀ ਹਾਂਜੀ, ਮੈਂ ਆਪ ਹੀ ਖੁਦ ਬਣਾਉਂਦੀ ਹਾਂ।
ਜਿਸ ਤਰ੍ਹਾਂ ਇੱਥੇ ਪਤੀ ਸਾਥ ਦੇ ਰਿਹਾ, ਘਰ ਸਮਾਨ ਤਿਆਰ ਕਰਨ ਚ ਵੀ ਦਿੰਦੇ ਆ ਕਿ ਇਕੱਲੇ ਆਪ ਹੀ ਕਰਨਾ ਪੈਂਦਾ?
ਨਹੀਂ ਨਹੀਂ, ਮੇਰੇ ਮੰਮਾ ਨੇ, ਮੇਰੇ ਮਦਰ ਇਨ ਲੋਅ ਨੇ, ਇਹ ਦੋਨੋਂ ਮੋਰਨਿੰਗ ਤੋਂ ਮੇਰੇ ਨਾਲ ਸਟਾਰਟ ਹੋ ਜਾਂਦੇ ਨੇ।
ਤੇ ਕਿੰਨੇ ਵਜੇ ਕਾਰਟ ਤੁਹਾਡੀ ਲੱਗ ਜਾਂਦੀ ਹੈ, ਕਿੰਨੇ ਵਜੇ ਤੱਕ ਚੱਲਦੀ?
ਇੱਕ ਤੋਂ ਡੇਢ ਵਜੇ ਤੱਕ ਲੱਗ ਜਾਂਦੀ ਹੈ ਕਾਰਟ। ਅਤੇ ਰਾਤੀ ਮੀਨਸ ਪਹਿਲਾਂ ਸਾਡਾ ਟਾਈਮ ਥੋੜ੍ਹਾ ਸੀ, ਹੁਣ ਅਸੀਂ ਆਪਣੀ ਕੁਆਂਟਿਟੀ ਅਕੋਰਡਿੰਗ ਟੂ the ਕਸਟਮਰ ਅਸੀਂ ਵਧਾ ਦਿੱਤੀ ਆ ਅਤੇ ਹੁਣ ਸਾਨੂੰ ਐਟਲੀਸਟ ਸਾਢੇ ਅੱਠ ਨੌ ਵੱਜ ਜਾਂਦੇ ਨੇ ਇੱਥੇ।
ਇਹੀ ਕਨਸੈਪਟ ਕਿਉਂ ਦਿਮਾਗ 'ਚ ਆਇਆ ਤੁਹਾਡੇ?
ਕਿਉਂਕਿ ਬਟਾਲਾ 'ਚ ਨਹੀਂ ਸੀਗਾ ਔਰ ਅਸੀਂ ਚਾਹੁੰਦੇ ਸੀਗੇ ਕਿ ਬਟਾਲਾ ਵਿੱਚ ਵੀ ਇਹ ਕਨਸੈਪਟ ਸਟਾਰਟ ਹੋਏ ਅਤੇ ਅਸੀਂ ਫਸਟ ਅਗਰ ਬਣਦੇ ਹਾਂ ਤਾਂ ਫਿਰ ਕੀ।
ਰਾਜਮਾ ਚੌਲ।
ਕਈ ਵਾਰ ਦੇਖਿਆ ਮੈਂ ਕਈ ਕਨਸੈਪਟ ਜਿਹੜੇ ਨਾ ਲੋਕਾਂ ਨੇ ਗੱਡੀਆਂ ਦੇ ਵਿੱਚ ਰੱਖਿਆ ਹੁੰਦਾ ਨਾ, ਸਮਾਨ ਸਾਰਾ ਗੱਡੀਆਂ 'ਚ ਰੱਖ ਕੇ ਤੇ ਉੱਥੋਂ ਹੀ ਸੇਲ ਕਰਦੇ ਨੇ। ਤੁਸੀਂ ਉਹ ਵੀ ਕਨਸੈਪਟ ਗੱਡੀ 'ਤੇ ਵੀ ਰੱਖਿਆ, ਸਮਾਨ ਲਿਆ ਕੇ ਆਉਂਦੇ ਹੋ ਇਹਦੇ ਵਿੱਚ, ਫਿਰ ਇੱਥੇ ਆਪਣੀ ਇਹ ਕਾਰਟ ਲਗਾ ਕੇ ਇੱਥੇ ਵੇਚਦੇ ਹੋ।
ਹਾਂਜੀ, ਸਾਡਾ ਇਹਦਾ ਮਤਲਬ ਇਹ ਹੈ ਕਿ ਅਗਰ ਗੱਡੀ ਨਹੀਂ ਹੈ ਤਾਂ ਆਓ, ਆ ਟੇਬਲ ਤਾਂ ਹੈ ਨਾ ਤੁਹਾਡੇ ਕੋਲ, ਟੇਬਲ ਬਹੁਤ ਈਜ਼ੀਲੀ ਅਵੇਲੇਬਲ ਹਰ ਇੱਕ ਦੇ ਘਰ ਵਿੱਚ ਹੋ ਜਾਂਦਾ ਸੀ। ਉਹ ਛੋਟੇ ਟੇਬਲ ਤੋਂ ਸਟਾਰਟ ਕੀਤਾ ਸੀ, ਅੱਜ ਅਸੀਂ ਇੱਥੇ ਆ ਗਏ ਹਾਂ ਔਰ ਹੋਪ ਸੋ ਕਿ ਅੱਗੇ ਵੀ ਹੋਰ ਵੀ ਵਧੀਆ ਹੋ ਜਾਏ।
ਸੋਚ ਦੋਨਾਂ ਦੇ ਵਿੱਚੋਂ ਪਹਿਲਾਂ ਕਿਹਦੀ ਸੀ ਇਸ ਕਨਸੈਪਟ ਨੂੰ ਲੈ ਕੇ?
ਮੀਨਸ ਜਦੋਂ ਦੇਖਿਆ ਸੀ ਅਸੀਂ ਔਰ ਥੋਟ ਦੋਵਾਂ ਦਾ ਇਕੱਠਾ ਹੀ ਆ ਗਿਆ ਸੀਗਾ ਕਿ ਇਹ ਚੀਜ਼ ਆਪਾਂ ਬਟਾਲੇ ਕਰ ਸਕਦੇ ਹਾਂ।
ਤੁਸੀਂ ਲੇਡੀ ਹੋ, ਲੇਡੀ ਹੋਣ ਦੇ ਨਾਤੇ ਬਾਕੀ ਲੇਡੀਜ਼ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਨਾ ਦੱਬ ਕੇ ਰਹਿ ਜਾਂਦੀਆਂ ਨੇ ਜਾਂ ਘਰ ਪਰਿਵਾਰ ਤੋਂ ਸ਼ਰਮ ਕਰਦੀਆਂ ਨੇ ਜਾਂ ਫਿਰ ਉਹਨਾਂ ਦੇ ਘਰ ਦੇ ਸਾਥ ਨਹੀਂ ਦਿੰਦੇ ਕੰਮ ਕਰਨ ਦੇ ਲਈ, ਹੈ ਨਾ, ਉਹਨਾਂ ਨੂੰ ਬਾਹਰ ਨਿਕਲਣ ਦਾ ਮੌਕਾ ਨਹੀਂ ਦਿੰਦੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ, ਅਗਰ ਤੁਹਾਡੇ ਇਨ-ਲੋਜ਼ ਜਾਂ ਤੁਹਾਡੇ ਹਸਬੈਂਡ ਜਾਂ ਤੁਹਾਡੀ ਫੈਮਿਲੀ, ਕਈ ਜ਼ਰੂਰੀ ਨਹੀਂ ਹੁੰਦਾ ਕਿ ਇਨ-ਲੋਜ਼ ਹੀ ਨਹੀਂ ਅੱਗੇ ਵਧਣ ਦੇ ਕਰਦੇ, ਕਈਆਂ ਦੇ ਪੇਰੈਂਟਸ ਜਿਹੜੇ ਹੁੰਦੇ ਉਹ ਵੀ ਕਹਿੰਦੇ ਨੇ। ਮੈਂ ਉਹੀ ਉਹਨਾਂ ਨੂੰ ਕਹਾਂਗੀ ਕਿ ਤੁਸੀਂ ਅਗਰ ਤੁਹਾਡੇ ਹੱਥ 'ਚ ਹੁਨਰ ਆ, ਤੁਸੀਂ ਘਰੋਂ ਵੀ ਇਹ ਚੀਜ਼ ਸਟਾਰਟ ਕਰ ਸਕਦੇ ਹੋ। ਇਹ ਕੋਈ ਕਿਚਨ ਦਾ ਹੁਨਰ ਨਾ ਹੋ ਕੇ ਹੋਰ ਵੀ ਬਹੁਤ ਲੋਕਾਂ ਦੇ ਹੱਥਾਂ ਵਿੱਚ ਹੁਨਰ ਆ, ਆਰਟ ਹੁੰਦਾ ਆ, ਕੁਛ Music ਹੁੰਦਾ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਹੈਗਾ ਆ ਸਾਡੇ ਕੋਲ, Instagram ਆ, ਵ ਗੂਗ YouTube ਵਗੈਰਾ ਆ, ਉਹਦੇ 'ਤੇ ਅਸੀਂ ਆਪਣੀਆਂ ਵੀਡੀਓਜ਼ ਅਪਡੇਟ ਕਰਕੇ ਪਾ ਸਕਦੇ, ਬਿਨਾਂ ਫੇਸ ਤੋਂ ਪਾ ਸਕਦੇ ਹਾਂ। ਅਗਰ ਕਿਚਨ ਦਾ ਇੱਕ ਕਲਾਊਡ ਕਿਚਨ ਆ, ਜੇ ਤੁਹਾਡੇ ਸਾਡੇ ਕੋਲ ਰੈਸਟੋਰੈਂਟ ਨਹੀਂ ਹੈਗਾ, ਅਸੀਂ ਕਲਾਊਡ ਕਿਚਨ ਘਰੋਂ ਸਟਾਰਟ ਕਰ ਸਕਦੇ ਹਾਂ।
ਵੈਸੇ ਵੀ ਅੱਜ ਕੱਲ੍ਹ ਲੋਕ ਮੈਂ ਦੇਖਿਆ ਘਰ ਦਾ ਬਣਿਆ ਜ਼ਿਆਦਾ ਪਸੰਦ ਕਰਦੇ।
ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਹਾਈਜੀਨ ਦਾ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਜ਼ਿਆਦਾ ਹੋ ਗਿਆ ਆ, ਸੋਸ਼ਲ ਮੀਡੀਆ ਕਰਕੇ ਹੀ ਇਹ ਚੀਜ਼ ਹੋਈ ਹੈ।
ਤੇ ਜੇ ਮੈਂ ਗੱਲ ਕਰਾਂ ਤੁਹਾਡੇ ਦੋਨਾਂ ਦੇ ਇੱਕ ਦੂਜੇ ਦੇ ਸਾਥ ਦੀ, ਤਾਂ ਮੈਨੂੰ ਲੱਗਦਾ ਹੈ ਕਿ ਤੁਹਾਡਾ ਨਾਂ ਤਾਂ ਵਧੀਆ ਕਾਰਟ ਦਾ ਪੋਸਟ ਗ੍ਰੈਜੂਏਟ ਕਾਰਟ ਵਾਲੇ ਰੱਖਿਆ ਹੋਇਆ, food kart ਵਾਲੇ, ਪਰ ਮੈਨੂੰ ਲੱਗਦਾ ਸੀ ਕਿ ਇਹਦੇ ਨਾਲ ਇਹ ਵੀ ਜੋੜ ਲੈਣਾ ਚਾਹੀਦਾ ਕਿ ਪਤੀ ਪਤਨੀ ਦੇ ਪਿਆਰ ਦੀ ਕਾਰਟ ਵਾਲੇ।
ਹਾਂਜੀ, ਉਹ ਤਾਂ ਚਲੋ ਸਾਡਾ ਕਨਸੈਪਟ ਹੀ ਹੋਰ ਸੀਗਾ। ਅਗਰ ਉਹ ਕਨਸੈਪਟ ਦੂਸਰਾ ਅਸੀਂ ਲੈ ਕੇ ਚੱਲਦੇ, ਵਿਸ਼ਵਾਸ ਦਾ ਕਨਸੈਪਟ ਜਾਂ ਰਿਲੇਸ਼ਨਸ਼ਿਪ ਦਾ, ਫਿਰ ਅਸੀਂ ਇਹ ਨਾਮ ਸੋਚ ਸਕਦੇ ਸੀਗੇ।
ਤੇ ਨੌਕਰੀ ਕਿਉਂ ਛੱਡਣੀ ਪੈ ਗਈ ਤੁਹਾਨੂੰ ਤੇ ਕਿਹੜੀ ਜੋਬ ਕਰਦੇ?
ਮੈਂ ਟੀਚਿੰਗ ਕਰਦੀ ਸੀਗੀ ਔਰ ਜੋਬ ਮੈਨੂੰ ਮੇਰੀ ਹੈਲਥ ਇਸ਼ੂ ਕਰਕੇ ਛੱਡਣੀ ਪਈ ਸੀ ਔਰ ਮੈਨੂੰ ਜੋਬ ਛੱਡੇ ਨੂੰ ਤਾਂ ਚਾਰ ਸਾਲ ਹੋ ਗਏ ਨੇ।
ਤੇ ਇਹ ਫਿਰ ਕਾਰਟ ਕਿੰਨੇ ਚਿਰ ਤੋਂ ਸ਼ੁਰੂ ਕੀਤੀ ਹੋਈ ਹੈ?
ਹਜੇ ਇੱਕ ਮੰਥ ਹੋਇਆ ਇਸ ਕਾਰਟ ਨੂੰ।
ਰਿਸਪੌਂਸ ਕਿਸ ਤਰ੍ਹਾਂ ਦਾ?
ਰਿਸਪੋਂਸ ਬਹੁਤ ਵਧੀਆ ਆ, ਸਾਡੇ ਕਸਟਮਰ ਜਿਹੜੇ ਡੇ ਵਨ ਤੋਂ ਸਾਡੇ ਨਾਲ ਸੀ, ਉਹ ਅੱਜ ਵੀ ਸਾਡੇ ਕੋਲ ਆ ਰਹੇ ਨੇ।
ਤੁਸੀਂ ਆਪਣੇ ਭਾਸ਼ਾ ਦੇ ਵਿੱਚ ਆਪਣੇ ਕਸਟਮਰ ਨੂੰ ਜਾਂ ਦੇਖਣ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਆਪਣੇ ਇਸ ਕਾਰਟ ਨੂੰ ਲੈ ਕੇ?
ਮੈਂ ਇਹੀ ਕਹਾਂਗੀ ਕਿ ਜੇ ਤੁਸੀਂ ਹਾਈਜੀਨ ਖਾਣਾ, ਵਧੀਆ ਬਣਿਆ ਹੋਇਆ ਖਾਣਾ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਆਓ ਅਤੇ ਔਰ ਸਾਨੂੰ ਵੀ ਮੀਨਸ ਅਸੀਂ ਇੱਥੇ ਆਏ ਆ ਨਾ ਅਤੇ ਸਾਨੂੰ ਵੀ ਭਾਂਤ ਭਾਂਤ ਦੇ ਲੋਕ ਮੇ ਮਿਲ ਕੇ ਸਾਨੂੰ ਵੀ ਮੀਨਸ ਬਹੁਤ ਐਕਸਪੀਰੀਅੰਸ ਹੋ ਰਿਹਾ ਲਾਈਫ ਦਾ, ਔਰ ਅਸੀਂ ਚਾਹੁੰਦੇ ਹਾਂ ਕਿ ਆਓ ਅਤੇ ਸਾਡਾ ਖਾਣਾ ਖਾਓ, ਔਰ ਬਸ ਮੈਂ ਇਹੀ ਕਹਾਂਗੀ।
ਤੇ ਕੋਈ ਸਵੀਡਿਸ਼ ਵੀ ਨਾਲ ਤਿਆਰ ਕਰਨ ਦਾ ਸੋਚ ਰੱਖਿਆ ਕਿ ਜਾਂ ਕਰਦੇ ਹੋ ਹਾਲੇ ਨਾਲ ਕੋਈ?
ਨਹੀਂ ਨਹੀਂ, ਹਾਲੇ ਤਾਂ ਨਹੀਂ, ਕੋਈ ਸਵੀਟ ਡਿਸ਼ ਨਹੀਂ ਹੈ। ਹੋਪ ਸੋ ਕਿ ਅੱਗੇ ਸਟਾਰਟ ਕਰਾਂਗੇ ਅਸੀਂ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਪਤੀ ਪਤਨੀ ਦੇ ਵੱਲੋਂ ਇਹ ਕਾਰਟ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ, ਪੋਸਟ ਗ੍ਰੈਜੂਏਟ ਕੀਤੀ ਹੋਈ ਹੈ। ਧਰਮ ਪਤਨੀ ਜੋ ਨੇ ਉਹ ਪਹਿਲਾਂ ਟੀਚਿੰਗ ਲਾਈਨ ਦੇ ਵਿੱਚ ਸਨ, ਪਰ ਸਿਹਤ ਇਸ਼ੂ ਆਉਣ ਦੇ ਕਾਰਨ ਉਹਨਾਂ ਨੂੰ ਉਹ ਨੌਕਰੀ ਛੱਡਣੀ ਪਈ। ਹਸਬੈਂਡ ਜੋ ਨੇ ਹਾਲੇ ਵੀ ਜੋਬ ਕਰਦੇ ਨੇ, ਪਰ ਜੋਬ ਤੋਂ ਬਾਅਦ ਇੱਥੇ ਆ ਕੇ ਇਹ ਦੋਨੋਂ ਮੀਆਂ ਬੀਬੀ ਇਹ ਕਾਰਟ ਚਲਾਉਂਦੇ ਨੇ ਤੇ ਇੱਥੇ ਵੀ ਮਿਹਨਤ ਕਰਦੇ ਨਜ਼ਰ ਆ ਰਹੇ ਨੇ। ਜੋ ਉਹਨਾਂ ਨੇ ਦੱਸਿਆ ਕਿ ਸਾਡਾ ਇੱਕ ਕਨਸੈਪਟ ਸੀ ਕਿ ਕਿਤੇ ਤਰੀਕੇ ਨਾਲ ਕੋਈ ਕੰਮ ਕੀਤਾ ਜਾਵੇ ਜਿਹਦੇ ਵਿੱਚ ਮਿਹਨਤ ਵੀ ਹੋਵੇ ਤੇ ਨਾਲ ਸਾਨੂੰ ਕਮਾਈ ਵੀ ਹੋ ਸਕੇ, ਸਾਡੀ ਕਮਾਈ ਦਾ ਸਾਧਨ ਵੀ ਬਣ ਸਕੇ ਤੇ ਨਾਲ ਦੀ ਨਾਲ ਉਹਨਾਂ ਲੋਕਾਂ ਨੂੰ ਵੀ ਇੱਕ ਸੇਧ ਦੇ ਸਕੀਏ ਜਿਹੜੇ ਪੜ੍ਹ ਲਿਖ ਜਾਂਦੇ ਨੇ ਲੇਕਿਨ ਨੌਕਰੀਆਂ ਨਾ ਮਿਲਣ ਦੇ ਕਾਰਨ ਹਥਿਆਰ ਸੁੱਟ ਕੇ ਬੈਠ ਜਾਂਦੇ ਨੇ, ਆਪਣਾ ਕੋਈ ਕੰਮ ਕਰਕੇ ਰਾਜੀ ਨਹੀਂ ਹੁੰਦੇ ਜਾਂ ਫਿਰ ਵੱਡੇ ਕੰਮ ਦੀ ਸੋਚਦੇ ਹਨ ਪਰ ਉਹ ਕਰ ਨਹੀਂ ਪਾਉਂਦੇ ਪੈਸੇ ਨਾ ਹੋਣ ਖਾਤਰ। ਤਾਂ ਇਹਨਾਂ ਨੇ ਇਹ ਕਨਸੈਪਟ ਸ਼ੁਰੂ ਕੀਤਾ ਹੈ ਉਹਨਾਂ ਲੋਕਾਂ ਨੂੰ ਇੱਕ ਸੇਧ ਦੇਣ ਦੇ ਲਈ ਕਿ ਮਿਹਨਤ ਕਰਨ ਦੇ ਵਿੱਚ ਕਦੀ ਵੀ ਸ਼ਰਮ ਨਹੀਂ ਕਰਨੀ ਚਾਹੀਦੀ। ਇਹਨਾਂ ਦੇ ਹਸਬੈਂਡ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਆਪਣਾ ਸ਼ੁਭ ਨਾਮ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਜਿੰਮੀ ਮਲਹੋਤਰਾ ਸਰ।
ਜਿਵੇਂ ਜੀ, ਜੋਬ ਕਰਦੇ ਹੋ ਹਾਲੇ ਵੀ ਤੁਸੀਂ?
ਹਾਂਜੀ ਸਰ, ਮੈਂ ਆਲਰੇਡੀ ਜੋਬ ਕਰ ਰਿਹਾ।
ਤੇ ਜੋਬ ਤੋਂ ਬਾਅਦ ਇੱਥੇ ਆ ਕੇ ਵੀ ਮਿਹਨਤ ਕਰਨੀ?
ਕਰਨੀ ਪੈਂਦੀ ਸਰ, ਜ਼ਿੰਦਗੀ ਜਿੰਨੀ ਮਿਹਨਤ ਕਰਾਂਗੇ ਉਨਾ ਇਨਸਾਨ ਰੱਬ ਦੇ ਵੀ ਨਜ਼ਦੀਕ ਹੁੰਦਾ, ਆਪਣੇ ਪਰਿਵਾਰ ਦੇ ਵੀ ਨਜ਼ਦੀਕ ਹੁੰਦਾ।
ਪਰ ਮੈਂ ਅੱਜ ਕੱਲ੍ਹ ਦੇਖਿਆ ਦੌਰ ਦੇ ਵਿੱਚ ਨਾ ਜ਼ਿਆਦਾ ਜਿਹੜੇ ਪੜ੍ਹੇ ਲਿਖੇ ਹੁੰਦੇ ਨਾ ਸ਼ਰਮ ਕਰ ਜਾਂਦੇ ਐਸੇ ਕੰਮ ਕਰਨ ਤੋਂ।
ਮੇਨ ਸਰ ਦੇਖੋ, ਸਾਡਾ ਮੋਟਿਵ ਹੀ ਨਾਮ ਰੱਖਣ ਦਾ ਪੋਸਟ ਗ੍ਰੈਜੂਏਟ ਹੈ ਕਿ ਜਿਹੜੇ ਲੋਕ ਅੱਜ ਕੱਲ੍ਹ ਪੜ੍ਹ ਲਿਖ ਕੇ ਘਰ ਬਹਿ ਜਾਂਦੇ ਆ, ਕੰਮ ਕਰਨ ਤੋਂ ਸ਼ਰਮ ਕਰਦੇ, ਉਹਨਾਂ ਵਾਸਤੇ ਇੱਕ ਮੈਸੇਜ ਆ ਕਿ ਉੱਠੋ ਘਰੋਂ, ਕੰਮ ਕਾਰ ਕਰੋ, ਕੋਈ ਕੰਮ ਛੋਟਾ ਜਾਂ ਵੱਡਾ ਨਹੀਂ ਆ। ਜਿਸ ਤਰ੍ਹਾਂ ਇਹ ਤੁਹਾਡਾ ਮੋਟਿਵ, ਜਿਸ ਤਰ੍ਹਾਂ ਅੱਜ ਆਪਾਂ ਸਮਾਜ ਦੇਖੀਏ, ਅੱਜ ਬਹੁਤ ਸਾਰੇ ਨੌਜਵਾਨ ਆਪਾਂ ਦੇਖ ਰਹੇ ਨਸ਼ਿਆਂ ਵੱਲ ਜਾ ਰਹੇ ਆ, ਕਿਉਂਕਿ ਜਦੋਂ ਇਨਸਾਨ ਵਿਹਲਾ ਹੁੰਦਾ ਵਾ ਉਹਦਾ ਹਮੇਸ਼ਾ ਹੀ ਗਲਤ ਪਾਸੇ ਧਿਆਨ ਜਾਂਦਾ। ਜੇ ਕੋਈ ਕੰਮ ਕਾਰ ਕਰੇਗਾ ਉਹਦਾ ਕੰਮ ਵੱਲ ਧਿਆਨ ਹੋਏਗਾ।
ਤੇ ਟਾਈਮ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ? ਸਵੇਰੇ ਜੋਬ ਤੇ ਵੀ ਜਾਣਾ, ਫਿਰ ਇੱਥੇ ਆ ਕੇ ਵੀ ਕੰਮ ਕਰਨਾ?
ਜੋਬ 'ਤੇ ਜੋਬ 'ਤੇ ਸਰ ਮੈਂ ਸਵੇਰੇ ਸਾਢੇ ਸੱਤ ਵਜੇ ਜਾਂਦਾ, ਉੱਥੋਂ ਮੈਂ ਇੱਕ ਵਜੇ ਫ੍ਰੀ ਹੋ ਜਾਂਦਾ, ਉਸ ਤੋਂ ਬਾਅਦ ਮੈਂ ਇੱਥੇ ਆਣ ਕੇ ਫਿਰ ਇੱਥੇ ਕੰਮ ਕਰਦਾ ਆਣ ਕੇ।
ਮਿਹਨਤ ਲਗਾਤਾਰ ਜਾਰੀ ਹੈ।
ਹਾਂਜੀ, ਮਿਹਨਤ ਦਾ ਫਲ ਮਿਲਦਾ ਹੀ ਹੈ ਜੀ। ਹਾਂਜੀ,
ਤੇ ਕਿਸ ਤਰ੍ਹਾਂ ਫਿਰ ਰਿਸਪੌਂਸ ਕਿਸ ਤਰੀਕੇ ਦਾ ਮਿਲਦਾ
ਰਿਸਪੌਂਸ ਬਹੁਤ ਵਧੀਆ, ਤੁਸੀਂ ਦੇਖ ਹੀ ਰਹੇ ਹੋ। ਹਾਂਜੀ,
ਤੇ ਹੋਰ ਅੱਗੇ ਇਸ ਨੂੰ ਵਧਾਉਣ ਦਾ ਕੀ ਸੋਚ ਰੱਖਿਆ ਫਿਊਚਰ ਵਿੱਚ?
ਫਿਊਚਰ 'ਚ ਦੇਖੋ ਜੀ, ਅੱਜ ਕੰਮ ਸ਼ੁਰੂ ਕੀਤਾ ਵਾ ਤੇ ਕੋਈ ਵੀ ਆਪਾਂ ਕੰਮ ਸ਼ੁਰੂ ਕਰਦੇ ਅਗਾਂਹ ਫਿਊਚਰ ਦੇ ਵਿੱਚ ਵੱਧਦਾ ਹੀ ਹੈ। ਹਾਂਜੀ,
ਜਿੱਦਾਂ ਮੈਂ ਅੱਗੇ ਤੁਹਾਡੇ ਧਰਮ ਪਤਨੀ ਨਾਲ ਗੱਲ ਕੀਤੀ ਤਾਂ ਕਹਿੰਦੇ ਪਰਿਵਾਰ ਨੇ ਵੀ ਸਾਥ ਦਿੱਤਾ ਪੂਰਾ। ਜਦੋਂ ਤੁਸੀਂ ਗੱਲ ਕੀਤੀ ਹੋਏਗੀ ਪਰਿਵਾਰ 'ਚ ਕਿ ਅਸੀਂ ਇਹ ਚੀਜ਼ ਖੋਲ੍ਹਣਾ ਚਾਹੁੰਦੇ ਹਾਂ, ਕਿਉਂਕਿ ਪੜ੍ਹੇ ਲਿਖੇ ਪਰਿਵਾਰ ਦੇ ਵਿੱਚ ਨਾ ਇੱਕ ਮੁਸ਼ਕਲ ਆ ਜਾਂਦੀ ਕਿ ਹਰ ਕੋਈ ਸੋਚ ਲੈਂਦਾ ਯਾਰ ਕਿਸ ਤਰ੍ਹਾਂ ਦਾ ਕੰਮ ਕਰਨ ਲੱਗੇ।
ਨਹੀਂ ਨਹੀਂ, ਸਾਨੂੰ ਕਿਸੇ ਨੇ ਨਹੀਂ, ਸਾਰਿਆਂ ਨੇ ਪੂਰਾ ਪ੍ਰੋਪਰ ਸਾਥ ਦਿੱਤਾ, ਫਰੈਂਡਸ ਨੇ, ਪਰਿਵਾਰ ਨੇ, ਬ੍ਰਦਰ ਨੇ, ਸਾਰਿਆਂ ਨੇ ਸਾਥ ਦਿੱਤਾ ਸਾਡਾ।
ਆਪਣੇ ਲਫ਼ਜ਼ਾਂ 'ਚ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਮਿਹਨਤ ਕਰਨ ਤੋਂ ਗੁਰੇਜ਼ ਕਰ ਜਾਂਦੇ ਨੇ ਜਾਂ ਫਿਰ ਪੜ੍ਹ ਲਿਖ ਕੇ ਨਾ ਥੋੜ੍ਹੀ ਸ਼ਰਮ ਮਹਿਸੂਸ ਕਰਦੇ ਨੇ ਇਸ ਕੰਮ?
ਮੈਂ ਤਾਂ ਉਹਨਾਂ ਨੂੰ ਇਹੀ ਕਰਾਂਗਾ ਕਿ ਕੰਮ ਕਾਰ ਕਰੋ, ਆਪਣੇ ਪਰਿਵਾਰ, ਆਪਣੇ ਸਮਾਜ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ।
ਜੀ ਬਿਲਕੁਲ, ਤੁਸੀਂ ਦੇਖਿਆ ਕਿ ਇਹ ਦੋਨੋਂ ਧਰਮ ਪਤਨੀ ਇੱਥੇ, ਪਤੀ ਪਤਨੀ ਦੋਨੋਂ ਜਿਹੜੇ ਨੇ ਉਹ ਇੱਥੇ ਇਹ ਫੂਡ ਕਾਰਨਰ ਚਲਾ ਰਹੇ ਨੇ। ਪੋਸਟ ਗ੍ਰੈਜੂਏਟ ਦੋਨਾਂ ਨੇ ਕੀਤੀ ਹੋਈ ਹੈ, ਲੇਕਿਨ ਫਿਰ ਵੀ ਸ਼ਰਮ ਨਹੀਂ ਕੀਤੀ, ਮਿਹਨਤ ਕਰ ਰਹੇ ਨੇ।
ਅ, ਜੋ ਧਰਮ ਪਤਨੀ ਹਨ, ਉਹਨਾਂ ਨੇ ਆਪਣੀ ਨੌਕਰੀ ਛੱਡ ਕੇ ਇੱਥੇ ਸਾਥ ਦੇਣਾ ਸ਼ੁਰੂ ਕੀਤਾ ਆਪਣੇ ਪਤੀ ਦਾ, ਤੇ ਪਤੀ ਜੋ ਨੇ ਉਹ ਹਜੇ ਵੀ ਜੋਬ ਕਰਦੇ ਨੇ ਤੇ ਜੋਬ ਤੋਂ ਡਿਊਟੀ ਤੋਂ ਬਾਅਦ ਆਣ ਕੇ ਇੱਥੇ ਇਹ ਕਾਰਟ ਚਲਾਉਂਦੇ ਨੇ। ਨਾਲ ਦੀ ਨਾਲ ਉਹਨਾਂ ਲੋਕਾਂ ਨੂੰ ਵੀ ਇੱਕ ਸੇਧ ਦੇ ਰਹੇ ਨੇ ਜਿਹੜੇ ਲੋਕ ਮਿਹਨਤ ਕਰਨ ਤੋਂ ਗੁਰੇਜ਼ ਕਰ ਜਾਂਦੇ ਨੇ ਜਾਂ ਫਿਰ ਪੜ੍ਹੇ ਲਿਖੇ ਹੋਣ ਕਾਰਨ ਐਸੇ ਕੰਮ ਕਰਨ ਤੋਂ ਸ਼ਰਮ ਕਰ ਜਾਂਦੇ ਨੇ, ਸੋਚ ਜਾਂਦੇ ਹਨ ਕਿ ਲੋਕ ਕੀ ਕਹਿਣਗੇ। ਉਹਨਾਂ ਨੂੰ ਇੱਕ ਸੇਧ ਦਿੰਦੇ ਇਹ ਪਤੀ ਪਤਨੀ ਦਾ ਜੋੜਾ ਨਜ਼ਰ ਆ ਰਿਹਾ। ਜ਼ਰੂਰਤ ਹੈ ਇਹਨਾਂ ਲੋਕਾਂ ਤੋਂ ਸੇਧ ਲੈਣ ਦੀ ਤੇ ਨਾਲ ਦੀ ਨਾਲ ਇਹਨਾਂ ਲੋਕਾਂ ਦਾ ਸਾਥ ਦੇਣ ਦੀ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ।